ਤਕਰੀਬਨ 20 ਸਾਲ ਦੀ ਉਸ ਦੀ ਉਮਰ ਹੈ ਤੇ ਦੂਜਾ ਮੁੰਡਾ ਜਤਿੰਦਰ, ਜਿਸ ਦੀ ਉਮਰ 24 ਸਾਲ ਦੱਸੀ ਜਾ ਰਹੀ ਹੈ। ਤਾਂ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਦੋਵੇਂ ਦੋਸਤਾਂ ਦਾ ਇਕੱਠਿਆ ਸੰਸਕਾਰ ਹੋਇਆ। ਚਕਨਾਚੂਰ ਕਾਰ ਦਾ ਹਾਲ ਵੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਹਾਦਸਾ ਕਿੰਨਾ ਕੁ ਭਿਆਨਕ ਹੋਵੇਗਾ। ਤਾਂ ਜਨਮ ਦਿਨ ਮਨਾਉਣ ਦੇ ਲਈ ਇਕੱਠੇ ਹੋਏ ਦੋਸਤਾਂ ਚੋਂ ਦੋ ਜਵਾਨ ਮੁੰਡਿਆਂ ਦੀ ਜਾਨ ਚਲੀ ਗਈ ਹੈ। ਇਹ ਮੰਦਭਾਗੀ ਖਬਰ ਦਿੜਬਾ ਤੋਂ ਸਾਹਮਣੇ ਆਈ ਹੈ।
ਬਾਈ ਇੱਕ ਭਤੀਜਾ ਲੱਗਦਾ ਸੀ ਮੇਰਾ, ਇੱਕ ਭਰਾ ਲੱਗਦਾ ਜੀ ਆਪਣੇ ਲਾਣੇ ਜੋ ਸੀਗਾ। ਬਾਈ ਵਾਪਰੀ ਘਟਨਾ ਦਾ ਕੱਲ੍ਹ ਇੱਕ ਦੂਜਾ ਭਤੀਜਾ ਬਾਹਰ ਗਿਆ ਹੋਇਆ, ਉਹਦਾ ਜਨਮ ਦਿਨ ਸੀ। ਪੂਰੇ ਖੇਤ ਬੈਠੇ ਨੇ ਮੁੰਡੇ ਇਕੱਠੇ ਹੋ ਰਹੇ ਜਿਹੜੇ ਪੜ੍ਹਦੇ ਤੇ ਇਹਨਾਂ ਦੀ ਪਾਰਟੀ ਕਰੀ ਤੀ, ਕੋਈ ਸਮਾਨ ਸਮੂਨ ਲੈਣ ਗਏ ਸੀ ਜੀ ਖਾਣ ਪੀਣ ਵਾਲਾ। ਬਸ ਉੱਥੋਂ ਮੁੜਦੇ ਹੋਇਆਂ ਦੇ ਸਾਨੂੰ ਤਾਂ ਹੀ ਪਤਾ ਲੱਗਿਆ ਵੀ ਕਹਿੰਦੇ ਐਕਸੀਡੈਂਟ ਹੋ ਗਿਆ। ਪਹਿਲਾਂ ਵੀ ਦੋ ਤਿੰਨ ਵਾਰ ਐਕਸੀਡੈਂਟ ਹੋ ਚੁੱਕੇ ਨੇ, ਪਰ ਠੇਕੇਦਾਰ ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਜੀ। ਅਸੀਂ ਦੋ ਤਿੰਨ ਵਾਰ ਬੇਨਤੀ ਵੀ ਕਰਕੇ ਆਏ ਹਾਂ, ਪਰ ਉਹਨਾਂ ਨੇ ਕੋਈ ਧਿਆਨ ਨਹੀਂ। ਉਹ ਕਹਿੰਦੇ ਵੀ ਇਹਦਾ ਐਂ ਚੱਲੀ ਜਾਂਦਾ, ਅਸੀਂ ਛੇਤੀ ਤਿਆਰ ਕਰਦੇ ਹਾਂ, ਐਂ ਕਰਦੇ ਹਾਂ, ਵਾਹ ਕਰਦੇ ਹਾਂ। ਇੱਕ ਮਹੀਨੇ ਤੋਂ ਵੱਧ ਹੋ ਗਿਆ ਪੱਟੇ ਨੂੰ, ਪਰ ਹਜੇ ਤੱਕ ਕੋਈ ਨਾ ਰਸਤਾ ਚੱਲਦਾ ਕਰਾ ਚੰਗੇ ਢੰਗ ਦਾ, ਨਾ ਕੋਈ ਸੇਫਟੀ ਹੈ। ਜਾਣਾ ਸੀ ਬਾਈ ਜੀ, ਇੱਕ ਮੁੰਡੇ ਨੇ ਬਾਹਰ ਵੀ ਜਾਣਾ ਸੀਗਾ, ਦੂਜੇ ਦੀ ਵੀ ਫਾਈਲ ਲਾਈ ਹੋਈ ਸੀਗੀ। ਆਮ ਮੀਡੀਅਮ ਪਰਿਵਾਰ ਚੋਂ ਆ ਬਾਈ ਜੀ, ਖੇਤੀਬਾੜੀ ਨਾਲ ਸੰਬੰਧਿਤ ਆ, ਖੇਤੀਬਾੜੀ ਨਾਲ ਹੀ ਗੁਜ਼ਾਰਾ ਚੱਲਦਾ ਬਾਈ ਜੀ। ਬਾਈ ਮੈਂ ਸਾਰਾ ਪਿੰਡ ਝੰਜੋੜ ਕੇ ਰੱਖਤਾ ਜਦੋਂ ਰਾਤ ਇਹ ਗੱਲ ਦਾ ਪਤਾ ਲੱਗਿਆ। ਪਿੰਡ 'ਚ ਰੋਟੀ ਨਹੀਂ ਪੱਕੀ ਬਾਈ ਜੀ। ਬਾਈ ਵਰਨਾ ਗੱਡੀ ਸੀਗੀ ਬਾਈ, ਬਿਲਕੁਲ ਖਤਮ ਖਤਮ ਹੋ ਗਈ ਬਾਈ ਜੀ। ਬਾਈ ਅਸੀਂ ਤਾਂ ਮੰਗ ਕਰਦੇ ਹਾਂ ਵੀ ਠੇਕੇਦਾਰ ਤੇ ਕਾਰਵਾਈ ਹੋਣੀ ਚਾਹੀਦੀ ਆ, ਜਿਹੜੇ ਨੇ ਰਸਤਾ ਪੱਟਿਆ ਤੇ ਸਾਡੇ ਦੋ ਕੀਮਤੀ ਭਰਾ ਚਲੇ ਗਏ ਬਾਈ ਜੀ, ਉਹਨਾਂ ਦੀ ਠੇਕੇਦਾਰ ਦੀ ਅਣਗਹਿਲੀ ਕਾਰਨ ਹੋਇਆ।
ਦਿੜਬੇ ਵੱਲੋਂ ਆ ਰਹੇ ਤੇ ਰੋਗਲੇ ਪਿੰਡ ਨੂੰ। ਜਿਹੜਾ ਪੁਲ ਬਣ ਰਿਹਾ ਹੈ, ਉਹਦੇ ਹੰਪ ਕਾਰਨ ਗੱਡੀ ਕੁਛ ਹੋ ਸਕਦਾ ਤੇਜ਼ ਹੋਵੇ, ਹੰਪ ਦੇ ਗੱਡੀ ਮਤਲਬ ਜਦੋਂ ਨਾ ਰੁਕੀ, ਕੰਟਰੋਲ ਨਾ ਹੋਇਆ ਤਾਂ ਉੱਪਰ ਪੁਲ ਟੱਪ ਕੇ ਗੱਡੀ ਜਿਹੜਾ ਇੱਕ ਉੱਥੇ ਟਾਹਲੀ ਸੀ ਉਹਦੇ ਵਿੱਚ ਵੱਜੀ ਤੇ ਮੌਕੇ ਤੇ ਮੌਤ ਹੋ ਗਈ। ਅਸੀਂ ਇਹਨਾਂ ਨੂੰ ਬਾਬਾ ਅਰਸੀ ਵਾਲੇ ਹਸਪਤਾਲ ਲੈ ਕੇ ਗਏ, ਉੱਥੇ ਸਾਨੂੰ ਉਹਨਾਂ ਨੇ ਮਤਲਬ ਕਿਹਾ ਵੀ ਇਹਨਾਂ ਜਵਾਬ ਦੇ ਦਿੱਤਾ। ਉਸ ਤੋਂ ਬਾਅਦ ਫਿਰ ਅਸੀਂ ਸੀਵੀ ਹਸਪਤਾਲ ਲੈ ਕੇ ਗਏ, ਸਾਡਾ ਮਨ ਨਹੀਂ ਖੜਿਆ ਹੈਗਾ ਤੇ ਉੱਥੋਂ ਵੀ ਸਾਨੂੰ ਜਵਾਬ ਮਿਲਿਆ। ਦੋ ਬੰਦੇ ਸੀ ਗੱਡੀ 'ਚ, ਹਾਂ ਦੋਨੇ ਦੋਸਤ ਸੀ ਜੀ, ਰੋਗਲੇ ਪਿੰਡ ਦੇ ਸੀ, ਸਤਿੰਦਰ ਸਿੰਘ ਤੇ ਲਾਡੀ ਸਿੰਘ। ਇਹ ਤਕਰੀਬਨ ਜੀ ਇੱਕ ਮੁੰਡੇ ਦਾ 18-20 ਸਾਲ ਉਮਰ ਸੀ ਜੀ, ਇੱਕ ਦੀ 20 ਤੋਂ 22 ਸਾਲ ਦੀ ਉਮਰ ਸੀ। ਹਾਂਜੀ, ਇਹਨਾਂ ਨੇ ਬਾਹਰ ਜਾਣਾ ਸੀ ਜੀ। ਪਹਿਲਾਂ ਜਿਹੜਾ ਮੁੰਡਾ ਸਤਿੰਦਰ ਹੈ, 22 ਸਾਲ ਦਾ ਮੁੰਡਾ, ਉਹਨੇ ਬਾਹਰ ਗਿਆ ਸੀ ਪਹਿਲਾਂ, ਫਿਰ ਆ ਗਿਆ ਸੀ ਦੁਬਾਰਾ, ਫਿਰ ਉਹਨੇ ਮਤਲਬ ਜਾਣਾ ਸੀ। ਜਿਹੜਾ ਲਾਡੀ ਹੈ, ਇਹਦਾ ਭਰਾ ਹੈ ਜਿਹੜਾ ਗਿਆ ਹੋਇਆ ਹੈ ਤੇ ਉਹਦਾ ਜਨਮ ਦਿਨ ਸੀ, ਉਹਦੇ ਜਨਮ ਦਿਨ ਕਰਕੇ ਬੈਠੇ ਸੀ ਤੇ ਮਾੜਾ ਮੋਟਾ ਚਲੋ ਇੰਜੋਏ ਕਰਦੇ ਸੀਗੇ ਜਵਾਕ, ਤੇ ਬਸ ਕੁਛ ਲੈਣ ਗਏ ਸੀ ਬਾਜ਼ਾਰ ਚੋਂ ਤੇ ਆਉਂਦੇ ਹੋਏ ਇਹ ਹਾਦਸਾ ਵਾਪਰਿਆ।